ਭਾਰਤ ਤੇ ਪਾਕਿਸਤਾਨ ਦਰਮਿਆਨ ਜੰਗ ਦੀਆਂ ਗੱਲਾਂ ਹੋ ਰਹੀਆਂ ਨੇ, ਜੰਗ ਦਾ ਮਾਹੌਲ ਸਿਰਜਿਆ ਜਾ ਰਿਹਾ, ਪਰ ਚੰਡੀਗੜ੍ਹ ਦੇ ਗਲੋਬਲ ਯੂਥ ਪੀਸ ਫੈਸਟੀਵਲ ਦੇ ਅੰਦਰ ਸ਼ਾਂਤੀ ਦੀ ਗੱਲ ਹੋ ਰਹੀ ਹੈ। ਇੱਥੇ ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ ਇਕੱਠੇ ਹੋਏ ਨੇ। ਇਹ ਦੋ ਪੰਜਾਬ ਮਿਲ ਕੇ ਗੱਲ ਕਰ ਰਹੇ ਨੇ ਕਿ ਇਸ ਖਿੱਤੇ ਦੇ ਅੰਦਰ ਸ਼ਾਂਤੀ ਚਾਹੀਦੀ ਹੈ, ਸ਼ਾਂਤੀ ਕਿਵੇਂ ਸਥਾਪਿਤ ਕੀਤੀ ਜਾਵੇ, ਇਹਦੇ ਤੇ ਇਸ ਗਲੋਬਲ ਯੂਥ ਪੀਸ ਫੈਸਟੀਵਲ 'ਚ ਗੱਲਾਂ ਹੋ ਰਹੀਆਂ ਨੇ। ਸਾਡੇ ਨਾਲ ਲਹਿੰਦੇ ਪੰਜਾਬ ਤੋਂ ਉਰਵਾ, ਸਾਰਾ ਤੇ ਤਾਇਬਾ ਔਰ ਚੜ੍ਹਦੇ ਪੰਜਾਬ ਤੋਂ ਐਡਵੋਕੇਟ ਗੁਰਸ਼ਮੀਰ ਤੇ ਲਵਨੀਤ ਨੇ। ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਜੰਗ ਦੇ ਇਸ ਮਾਹੌਲ ਦੇ ਅੰਦਰ ਇਹ ਨੌਜਵਾਨ ਪੀੜ੍ਹੀ ਕੀ ਸੋਚ ਰਹੀ ਹੈ। ਜੋ ਅਸੀਂ 47 ਚ ਹੰਢਾਇਆ, ਜੋ ਅਸੀਂ 65 ਚ ਹੰਢਾਇਆ, 71 ਚ ਹੰਢਾਇਆ, ਕੀ ਇਹ ਉਵੇਂ ਸੋਚਦੇ ਨੇ ਜਾਂ ਇਹਨਾਂ ਦੀ ਕੋਈ ਸੋਚ ਵੱਖਰੀ ਹੈ? ਅਸੀਂ ਗੱਲ ਕਰਦੇ ਹਾਂ। ਉਰਵਾ, ਪੂਰੇ ਦੇਸ਼ ਦੇ ਅੰਦਰ ਉਧਰਲੇ ਪਾਸੇ ਵੀ ਤੁਹਾਡੇ ਬੜਾ ਮਾਹੌਲ ਖਰਾਬ ਆ, ਉੱਥੇ ਵੀ ਕਿ ਜੰਗ ਲੱਗੇ, ਜੰਗ ਲੱਗੇ, ਇੱਧਰ ਵੀ ਗੱਲਾਂ ਹੋ ਰਹੀਆਂ ਨੇਗੀਆਂ। ਤੁਸੀਂ ਐਜ਼ ਏ ਯੂਥ ਕਿਵੇਂ ਦੇਖ ਰਹੇ ਹੋਗੇ?
ਐਜ਼ ਅ ਯੂਥ ਮੈਂ ਵੇਖਨੀ ਆ ਕਿ ਗੱਲਾਂ ਪੋਲੀਟੀਕਲ ਲੈਵਲ ਤੇ ਜਿਵੇਂ ਮਰਜ਼ੀ ਹੋਣ, ਉਹ ਉਹਨਾਂ ਦੇ ਆਪਣੇ ਮਾਮਲੇ ਹੁੰਦੇ ਨੇ, ਲੇਕਿਨ ਪੰਜਾਬੀਆਂ ਦੇ ਤੇ ਉੱਥੇ ਦੇ ਜਨਤਾ ਦੇ ਦਿਲ ਇੰਜ ਹੀ ਜੁੜੇ ਨੇ ਜਿਵੇਂ ਭੈਣ ਭਰਾਵਾਂ ਦੇ ਹੁੰਦੇ ਨੇ। ਇਹ ਜਿਹੜੀ ਸਾਡਾ ਬਾਰਡਰ ਹੈ, ਇਹਨੂੰ ਇੰਜ ਹੀ ਕੰਸੀਡਰ ਕੀਤਾ ਜਾਂਦਾ ਕਿ ਸਾਡੇ ਜਿਵੇਂ ਦੋ ਭਰਾਵਾਂ 'ਚ ਲੜਾਈ ਹੋ ਕੇ ਦੀਵਾਰ ਕੱਢ ਲਈ ਜਾਂਦੀ ਹੈ ਨਾ, ਉਹ ਹੀ ਕੰਸੀਡਰ ਕੀਤਾ ਜਾਂਦਾ ਇਹਨੂੰ। ਅਸੀਂ ਬਾਰਡਰ ਕ੍ਰਾਸ ਕਰਕੇ ਇੱਥੇ ਆਏ ਹਾਂ ਤੇ ਬੜਾ ਸੋਚਿਆ ਸੀ ਪਤਾ ਨਹੀਂ ਕਿਵੇਂ ਦੇ ਹਾਲਾਤ ਹੋਣੇ ਨੇ, ਅਸੀਂ ਕੱਲੀਆਂ ਕੁੜੀਆਂ ਪਾਕਿਸਤਾਨੋਂ ਇੱਥੇ ਆਈਆਂ ਨੇ।
ਲਾਹੌਰ ਤੋਂ ਆਏ ਹੋ ਤੁਸੀਂ?
ਹਾਂਜੀ, ਲਾਹੌਰ ਤੋਂ ਆਏ ਹਾਂ ਅਸੀਂ। ਇੱਥੇ ਆਨੇ ਆ ਤੇ ਪਤਾ ਨਹੀਂ ਕਿਵੇਂ ਦਾ ਅੱਗੇ ਟਰੀਟਮੈਂਟ ਹੁੰਦਾ, ਕੀ ਹੁੰਦਾ, ਲੇਕਿਨ ਜਦੋਂ ਆਏ ਆ ਇੱਥੇ ਇਮੀਗ੍ਰੇਸ਼ਨ ਆਫਿਸ ਤੋਂ ਲੈ ਕੇ ਇੱਥੇ ਅੱਜ ਫੈਸਟੀਵਲ ਤੱਕ ਇੱਕ ਇੱਕ ਬੰਦੇ ਨੇ ਇੰਨਾ ਇੰਨਾ ਦਿੱਤਾ, ਰਿਸਪੈਕਟ ਦਿੱਤੀ ਹੈ, ਇੰਨਾ ਪ੍ਰੋਟੋਕੋਲ ਦਿੱਤਾ ਕਿ ਨਹੀਂ ਲੱਗਿਆ ਕਿ ਅਸੀਂ ਕਿਤੇ ਹੋਰ ਆਏ ਹਾਂ। ਪੰਜਾਬ ਪੰਜਾਬ ਹੀ ਹੁੰਦਾ, ਉਹ ਭਾਵੇਂ ਲਹਿੰਦਾ ਹੋਵੇ ਭਾਵੇਂ ਚੜ੍ਹਦਾ ਹੋਵੇ, ਪੰਜਾਬ ਪੰਜਾਬ ਹੀ ਹੁੰਦਾ, ਉੱਥੇ ਅਮਨ ਹੀ ਰਹਿੰਦਾ।
ਸਾਰਾ, ਤੁਸੀਂ ਕਿਵੇਂ ਮਤਲਬ ਪੂਰੇ ਮਾਹੌਲ ਨੂੰ ਕਿਵੇਂ, ਕਿਉਂਕਿ ਮਾਹੌਲ ਬਣਿਆ ਹੋਇਆ, ਉੜੀ 'ਚ ਹਮਲਾ ਹੋਇਆ, ਬੜਾ ਦੁਖਦ ਹਮਲਾ ਹੈਗਾ, ਉਹਦਾ ਕੰਡੈਮ ਵੀ ਹੋ ਰਿਹਾ ਹੈਗਾ, ਪਾਕਿਸਤਾਨ ਦਾ ਨਾਮ ਵੀ ਆ ਰਿਹਾ ਹੈਗਾ, ਪਰ ਇਸ ਪੂਰੇ ਮਾਹੌਲ ਦੇ ਅੰਦਰ ਇਹਨੂੰ ਕਿਵੇਂ ਰਿਸੀਵ ਕਰ ਰਹੇ ਹੋ ਤੁਸੀਂ? ਕਿਵੇਂ ਜਿਹੜੀ ਤੁਹਾਡੀ ਪੀੜ੍ਹੀ ਹੈ ਇਹਨੂੰ ਕਿਵੇਂ ਦੇਖ ਰਹੀ ਹੈ?
ਵੇਖੋ ਜੀ, our ਪੀੜ੍ਹੀ, whatever the thing, the youth, they are not considering.
Punjabi 'ਚ ਬੋਲੋ, ਤੁਸੀਂ ਲਾਹੌਰ ਤੋਂ।
ਅੱਛਾ, ਐਸਾ ਇੰਜ ਹੈ ਕਿ ਸਾਡੇ ਜਿਹੜੀ ਨੌਜਵਾਨ ਨਸਲ ਹੈ, ਉਹ ਇਸ ਚੀਜ਼ ਨੂੰ ਕੰਸੀਡਰ ਹੀ ਨਹੀਂ ਕਰਦੇ ਪਏ, ਠੀਕ ਹੈ? They are least bothered. ਹੁਣ ਗੱਲ ਇਹ ਹੈ ਕਿ ਜਿਹੜੀਆਂ ਜੰਗ ਦੀਆਂ ਗੱਲਾਂ ਹੁੰਦੀਆਂ ਨੇ, ਇਹ ਨੇ ਗਵਰਨਮੈਂਟ ਲੈਵਲ ਦੀਆਂ ਗੱਲਾਂ, ਠੀਕ ਹੈ? ਪਰ ਜੋ ਯੂਥ ਹੈ, ਉਹ ਇਹੀ ਕਹਿੰਦੀ ਹੈ, they are like ਕਿ we are ready to coexist again. ਇੱਕ ਦੂਜੇ ਨਾਲ ਦੋਸਤੀ ਕਰਨ, ਕੋਈ ਜਿਹਾ ਵੀ ਰਿਸ਼ਤਾ ਰੱਖਣ, ਉਹਨਾਂ ਨੂੰ ਇਸ ਚੀਜ਼ ਤੋਂ ਕੋਈ ਮਸਲਾ ਨਹੀਂ ਹੈ, ਠੀਕ? ਜਿਵੇਂ ਉਰਵਾ ਨੇ ਕਿਹਾ ਕਿ ਜਦੋਂ ਅਸੀਂ ਅੰਮ੍ਰਿਤਸਰ ਐਂਟਰ ਹੋਏ ਸੀ, ਵਾਕਈ ਅਸੀਂ ਬਹੁਤ ਡਰੇ ਹੋਏ ਸੀ ਕਿ ਪਤਾ ਨਹੀਂ ਇੱਥੇ ਕੀ ਹੋਏਗਾ, ਲੋਕ ਕਿਸ ਤਰ੍ਹਾਂ ਦਾ ਟਰੀਟਮੈਂਟ ਦੇਣਗੇ। ਈਵਨ ਮੇਰੇ ਬਾਬਾ ਨੂੰ ਲੋਕਾਂ ਨੇ ਕਿਹਾ ਸੀ ਕਿ ਕੁੜੀ ਨਾ ਜਾਣ ਦਿਓ, because it's India ਤੇ ਕੁਝ ਵੀ ਹੋ ਸਕਦਾ ਹੈ। ਬਟ ਮੇਰੇ ਬਾਬਾ ਵਾਜ਼ ਲਾਈਕ ਕਿ ਨਹੀਂ, she is having an opportunity ਤੇ ਉਹਨੂੰ ਅਵੇਲ ਕਰਨੀ ਚਾਹੀਦੀ ਹੈ। ਉਹੀ ਹੋਇਆ ਇਮੀਗ੍ਰੇਸ਼ਨ ਆਫਿਸ।
ਇੱਥੋਂ ਬਹੁਤ ਪੰਜਾਬੀਆਂ ਦਾ ਪਿਆਰ, ਕਿਉਂਕਿ ਤੁਸੀਂ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ, ਪੰਜਾਬੀਆਂ ਦਾ ਕਿਹੋ ਜਿਹਾ ਪਿਆਰ ਮਿਲਿਆ ਤੁਹਾਨੂੰ?
My grandparents are from Punjab. They are from Jalandhar actually.
ਤੋ it's actually, it's same ਕਿ ਜੈਸੇ ਜਿਵੇਂ ਮੈਂ ਆਪਣੇ ਦਾਦਿਆਂ ਘਰ ਹੀ ਆਈ ਹਾਂ, ਇੰਝ ਹੀ ਸਮਝ ਲਓ।
ਵੰਡ ਦੀਆਂ ਕਹਾਣੀਆਂ ਸੁਣਾਉਂਦੇ ਨੇ?
ਵੰਡ ਦੀਆਂ ਕਹਾਣੀਆਂ ਬਹੁਤ ਜ਼ਿਆਦਾ। ਦਾਦਾ ਦਾਦੀ ਤੇ ਨਹੀਂ ਨੇ, ਬਟ my ਫੁੱਫੋ, ਫੁੱਫੋ is ਬੂਆ here, ਠੀਕ ਹੈ, ਮੇਰੇ ਬਾਬਾ ਕੀ ਸਿਸਟਰ, ਓਕੇ, she and ਤਾਇਆ ਜੀ ਬਹੁਤ ਸੁਣਾਉਂਦੇ ਨੇ, ਬਹੁਤ ਸੁਣਾਉਂਦੇ ਨੇ, ਰੋਂਦੇ ਨੇ, and they don't call it even India or Bharat or Hindustan. They say ਦੇਸ਼ 'ਚ ਇੰਝ ਹੁੰਦਾ ਸੀ, ਦੇਸ਼ 'ਚ ਅਸੀਂ ਇੰਝ ਕੀਤਾ ਸੀ, ਉੱਥੇ ਤੇ ਸਾਨੂੰ ਪਤਾ ਵੀ ਨਹੀਂ ਹੁੰਦਾ ਸੀ ਕਿ ਸਿੱਖ, ਮੁਸਲਮਾਨ ਤੇ ਹਿੰਦੂ ਵੀ ਕੋਈ ਸ਼ੈ ਹੁੰਦੇ ਨੇ, ਰਲੇ ਮਿਲੇ ਰਹਿਣਾ। ਐਂਡ they don't ਸੇ ਕਿ ਜਦੋਂ ਪਾਰਟੀਸ਼ਨ ਹੋਈ ਸੀ, ਦੇ ਯੂਜ਼ the word ਜਦੋਂ ਉਜਾੜੇ ਪਏ ਸੀ। ਸੇਡ ਕਿ ਜਦੋਂ ਉਜਾੜੇ ਪਏ ਸੀ ਤੇ ਫਿਰ ਪਤਾ ਲੱਗਿਆ ਕਿ ਅੱਛਾ, ਇਹ ਇਹ ਕੌਮ ਵੀ ਹੁੰਦੀ ਹੈ ਤੇ ਸਾਨੂੰ ਇਹਨਾਂ ਤੋਂ ਦੂਰ ਰਹਿਣਾ ਚਾਹੀਦਾ ਸੀ ਜਿਹੜਾ ਇਹਨਾਂ ਨੇ ਰੱਖਿਆ, ਵਟਐਵਰ, ਬਟ ਦੇ ਉਹਨਾਂ ਦੇ ਵਾਕਈ ਰੋਂਦਿਆਂ ਹੀ ਲੰਘ ਗਈ।
ਇਤਿਹਾਸ ਕਿੱਡੀ ਵੱਡੀ ਚੀਜ਼ ਹੁੰਦੀ ਹੈ, ਕਿਵੇਂ ਇਤਿਹਾਸ ਪੀੜ੍ਹੀ ਦਰ ਪੀੜ੍ਹੀ ਚੱਲਦਾ, ਕਿਵੇਂ ਵਰਬਲ ਹਿਸਟਰੀ ਹੈ ਜਿਹੜੀ ਪੀੜ੍ਹੀ ਦਰ ਪੀੜ੍ਹੀ ਚੱਲਦੀ ਹੈ, ਉਹ ਇਹ ਨਵੀਂ ਪੀੜ੍ਹੀ ਦੱਸ ਰਹੀ ਹੈ। ਦਾਦੇ ਤੋਂ ਚੀਜ਼ ਕੈਰੀ ਹੋਈ ਹੋਈ ਕਿਵੇਂ ਪੋਤੀ ਤੱਕ ਪਹੁੰਚੀ ਹੈਗੀ, ਉਹ ਦੱਸਦੀ ਹੈ। ਤਾਇਬਾ, ਤੁਸੀਂ ਕਿਵੇਂ ਦੇਖ ਰਹੇ ਹੋਗੇ ਇੱਥੋਂ ਦੇ ਮਾਹੌਲ ਨੂੰ ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਨੇ?
ਮੈਨੂੰ ਤਾਂ ਇੰਝ ਹੀ ਲੱਗ ਰਿਹਾ ਕਿ ਮੈਂ ਆਪਦੇ ਘਰ 'ਚ ਬੈਠੀ ਹਾਂ ਤੇ ਘਰ ਹੀ ਆਈ ਹੋਈ ਹਾਂ। ਤੇ ਮੈਂ ਇੱਕ ਗੱਲ ਆਖਣਾ ਚਾਹੁੰਦੀ ਹਾਂ ਕਿ ਮੇਰਾ ਜਿਹੜਾ ਨਿੱਕਾ ਭਰਾ ਹੈ, ਉਹਦਾ ਨਾਂ ਮੁਨੀਬ ਹੈ, ਤੇ ਉਹ ਰੋ ਪੈਂਦਾ ਅਕਸਰ ਕਿ ਅਸੀਂ ਪੰਜਾਬੀ ਨੂੰ ਭੁੱਲ ਰਹੇ ਹਾਂ ਤੇ ਪੰਜਾਬੀ ਸਾਡੀ ਮਾਂ ਬੋਲੀ ਹੈ ਤੇ ਸਾਡਾ ਇੱਕ ਇੰਡੀਆ ਨਾਲ ਵੀ ਰਿਸ਼ਤਾ ਹੈ ਪੰਜਾਬ ਦਾ, ਤੇ ਦੋਵੇਂ ਜਿਹੜੇ ਪੰਜਾਬ ਨੇ, ਚਾਹੇ ਲਹਿੰਦਾ ਪੰਜਾਬ ਹੈ, ਚਾਹੇ ਚੜ੍ਹਦਾ ਪੰਜਾਬ ਹੈ, ਦੋਨਾਂ ਨੂੰ ਇਕੱਠਾ ਹੋਣਾ ਚਾਹੀਦਾ ਤੇ ਦੋਨਾਂ ਦਾ ਜਿਹੜਾ ਬਾਰਡਰ ਹੈ ਆਪਸ ਵਿੱਚ, ਉਹ ਖਤਮ ਹੋਣਾ ਚਾਹੀਦਾ ਹੈ ਤੇ ਉਹਨਾਂ ਦਾ ਫ੍ਰੀ ਬਾਰਡਰ ਕਰਕੇ ਤੇ ਆਪਸ ਵਿੱਚ ਉਹਨਾਂ ਦਾ ਮੇਲ ਜੋਲ ਤੇ ਆਣਾ ਜਾਣਾ ਜੇ ਵਧਾਉਣਾ ਚਾਹੀਦਾ ਪਹਿਲੇ ਨਾਲ ਜ਼ਿਆਦਾ।
ਪਹਿਲੀ ਵਾਰ ਆਏ ਹੋ ਇੱਥੇ ਪੰਜਾਬ?
ਜੀ, ਮੈਂ ਪਹਿਲੀ ਵਾਰ ਆਈ ਹਾਂ ਤੇ
ਦੁਬਾਰਾ ਲੱਗਦਾ ਵੀ ਦੁਬਾਰਾ ਵੀ ਆਵਾਂ?
ਬਿਲਕੁਲ ਆਵਾਂਗੀ ਤੇ ਦੁਬਾਰਾ ਬਾਰ ਬਾਰ ਆਵਾਂਗੀ। ਤੇ ਮੈਂ ਆਪਦੇ ਭਰਾ ਵਾਸਤੇ ਸਪੈਸ਼ਲੀ ਆਖਣਾ ਚਾਹੁੰਦੀ ਹਾਂ ਕਿ ਵੇਖ, ਮੈਂ ਪੰਜਾਬੀ ਬੋਲ ਰਹੀ ਹਾਂ ਤੇ ਮੈਂ ਪੰਜਾਬ ਨੂੰ ਇਕੱਠਾ ਕਰ ਦਿੱਤਾ ਹੈ ਅੱਜ।
ਜੰਗ ਦਾ ਮਾਹੌਲ ਬਣਿਆ ਹੋਇਆ, ਤੁਹਾਡਾ ਨਾਂ ਹੀ ਬੜਾ ਖਤਰਨਾਕ ਆ, ਤਾਇਬਾ ਦੇ ਨਾਲ ਲਸ਼ਕਰੇ ਤਾਇਬਾ ਜੁੜ ਜਾਂਦਾ ਹੈਗਾ। ਇੱਥੇ ਕੋਈ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ ਜਦੋਂ ਜੰਗ ਦੀਆਂ ਗੱਲਾਂ ਹੁੰਦੀਆਂ ਨੇ ਤਾਂ ਇੱਥੇ ਕੀ ਗੱਲ ਹੋਈ ਹੈ ਪੀਸ ਫੈਸਟੀਵਲ?
ਜੀ, ਮੈਨੂੰ ਮੁੰਡੇ ਆਖਦੇ ਨੇ, ਲਸ਼ਕਰੇ ਤੈਯਬਾ ਦੇ ਨਾਂ ਨਾਲ ਮੈਨੂੰ ਬੁਲਾਉਂਦੇ ਹੁੰਦੇ ਨੇ, ਛੇੜਦੇ ਨੇ ਮੈਨੂੰ। ਤੇ ਮੈਂ ਆਖਣਾ ਚਾਹੁੰਦੀ ਹਾਂ ਕਿ ਅੱਜ ਜਿਹੜਾ ਲਸ਼ਕਰੇ ਤੈਯਬਾ, ਉਹ ਆਪਦੇ ਨਾਲ ਪੂਰਾ ਕੁੜੀਆਂ ਦਾ ਲਸ਼ਕਰ ਲੈ ਕੇ ਆਇਆ ਤੇ ਉਹ ਸ਼ਾਂਤੀ ਤੇ ਅਮਨ ਦੀ ਗੱਲ ਕਰ ਰਿਹਾ ਹੈ। ਤੇ ਬਿਲਕੁਲ ਅਸੀਂ ਪੰਜਾਬ ਜਿਹੜਾ ਹੈ, ਇਹ ਸਾਡੀ ਧਰਤੀ ਹੈ। ਮੇਰੇ ਨਾਨਕੇ, ਮੇਰੇ ਦਾਦਕੇ ਸਾਰੇ ਪੰਜਾਬ ਤੋਂ ਨੇ ਤੇ ਸਾਡੀ ਮਾਂ ਬੋਲੀ ਹੈ। ਤੇ ਬਾਬਾ ਬੁੱਲ੍ਹੇ ਸ਼ਾਹ, ਮੀਆਂ ਮੁਹੰਮਦ ਬਖਸ਼, ਵਾਰਿਸ ਸ਼ਾਹ, ਇੰਨੇ ਵੱਡੇ ਨਾਂ ਨੇ, ਅਸੀਂ ਤਾਂ ਉਹਨਾਂ ਦੇ ਸਾਹਮਣੇ ਖਾਕ ਹੈਗੇ ਹਾਂ। ਤੇ ਉਹਨਾਂ ਨੂੰ ਅਗਰ ਜ਼ਿੰਦਾ ਰੱਖਣਾ ਆਪਾਂ ਤੇ ਉਹ ਪੰਜਾਬੀ ਦੇ ਜ਼ਰੀਏ ਜ਼ਿੰਦਾ।
ਪੰਜਾਬੀ ਲਿਟਰੇਚਰ ਪੜ੍ਹਦੇ ਹੋ, ਪੰਜਾਬ ਦੇ ਵਿਰਸੇ ਬਾਰੇ ਜਾਣਦੇ ਹੋ, ਪੰਜਾਬ ਦੇ ਕਲਚਰ ਬਾਰੇ ਇੱਧਰ ਨੂੰ ਜਾਣਨ ਦੀ ਕੋਸ਼ਿਸ਼ ਕਰਦੇ ਹੋ, ਚੜ੍ਹਦੇ ਪੰਜਾਬ 'ਚ ਕੀ ਕੁਝ ਹੁੰਦਾ?
ਉਹੀ ਮੈਂ ਤੁਹਾਨੂੰ ਪਹਿਲੇ ਵੀ ਦੱਸਣਾ ਚਾਹ ਰਹੀ ਸੀ ਕਿ ਮੇਰਾ ਜਿਹੜਾ ਭਾਈ ਹੈ, ਉਹ ਮੇਰੇ ਨਾਲ, ਮੇਰਾ ਭਰਾ ਬਹੁਤ ਜ਼ਿਆਦਾ ਡਿਸਕਸ਼ਨ ਕਰਦਾ, ਬਹੁਤ ਜ਼ਿਆਦਾ ਬੋਲਦਾ ਕਿ ਤੁਹਾਨੂੰ ਪੰਜਾਬੀ ਦਾ ਆ ਫਲਾਂ, ਮੈਨੂੰ ਪੰਜਾਬੀ ਦੇ ਲਫ਼ਜ਼ ਦਾ ਮਾਨੀ ਦੱਸੋ ਤੇ ਹਿੰਦੀ ਵਿੱਚ ਆ ਪੰਜਾਬੀ ਵਿੱਚ ਇੱਕ ਲਫ਼ਜ਼ ਯੂਜ਼ ਹੁੰਦਾ, ਇਹਦਾ ਮੈਨੂੰ ਮਾਨੀ ਦੱਸੋ। ਤੇ ਉਹ ਮੇਰੇ ਨਾਲ ਬਹੁਤ ਜ਼ਿਆਦਾ, ਤੇ ਮੈਂ ਜਦੋਂ ਆ ਰਹੀ ਸਾਂ ਇੱਦਾਂ ਤੋਂ ਉਹ ਮੈਨੂੰ ਆਖਦੇ ਪਏ ਸੀ ਕਿ ਤੁਸੀਂ ਪੰਜਾਬ ਜਾ ਰਹੇ, ਤੁਹਾਡੇ ਨਾਲੋਂ ਪੰਜਾਬੀ ਵੀ ਮੈਨੂੰ ਚੋਖੀ ਆਂਦੀ, ਹਿੰਦੀ ਵੀ ਮੈਨੂੰ ਚੋਖੀ ਆਂਦੀ, ਮੈਨੂੰ ਜਾਣਾ ਚਾਹੀਦਾ, ਤੁਹਾਨੂੰ ਨਹੀਂ ਜਾਣਾ ਚਾਹੀਦਾ। ਤੇ
ਨਾ ਚੜ੍ਹਦੇ ਪੰਜਾਬ ਤੋਂ ਬੜੀ ਇੰਟਰਸਟਿੰਗ ਗੱਲ ਆ ਕਿ ਜਿਹੜੇ ਚੜ੍ਹਦੇ ਪੰਜਾਬ ਤੋਂ ਦੋ ਸ਼ਖਸ ਸਾਡੇ ਨਾਲ ਜੁੜੇ ਨੇ, ਐਡਵੋਕੇਟ ਗੁਰਸ਼ਮੀਰ ਹਾਈ ਕੋਰਟ 'ਚ ਪ੍ਰੈਕਟਿਸ ਕਰਦੇ ਨੇ, ਸੋਸ਼ਲ ਐਕਟਿਵਿਸਟ ਰਹੇ ਨੇ। ਉਹ ਦੋਵੇਂ ਲਵਨੀਤ ਨੇ ਨਾਲ। ਲਵਨੀਤ ਦੇ ਪੁਰਖੇ ਸਿਆਲਕੋਟ ਤੋਂ ਆਏ ਸੀ ਔਰ ਇਹਨਾਂ ਦੇ ਪੁਰਖੇ ਗੁਜਰਾਂਵਾਲੇ ਤੋਂ ਆਏ ਸੀ। ਤਾਂ ਕਿਉਂਕਿ ਤੁਹਾਡੇ ਪਰਿਵਾਰਾਂ 'ਚ ਇਹ ਗੱਲਾਂ ਹੁੰਦੀਆਂ ਹੋਣਗੀਆਂ, ਮੈਂ ਇਸੇ ਕਰਕੇ ਤੁਹਾਨੂੰ ਖੜ੍ਹਾ ਕੀਤਾ ਗਾ। ਤੁਹਾਡੇ ਪਰਿਵਾਰਾਂ 'ਚ ਵੀ ਇਹ ਗੱਲਾਂ, ਜਦੋਂ ਜੰਗ ਦਾ ਮਾਹੌਲ ਇਸ ਤਰ੍ਹਾਂ ਦਾ ਬਣਦਾ, ਤਾਂ ਤੁਸੀਂ ਇਹਨੂੰ ਕਿਵੇਂ ਰਿਸੀਵ ਕਰਦੇ ਹੋ?
ਅਸੀਂ ਤਾਂ ਸਿਰਫ ਪਰਸਨਲੀ ਮੈਂ ਕਹਾਂ ਤਾਂ ਮੈਂ ਇੱਕ ਸ਼ਾਇਰ ਦੀਆਂ ਲਾਈਨਾਂ ਨਾਲ ਕਹੂੰਗਾ ਕਿ ਨੀ ਵਾਘੇ ਦੀਏ ਸਰਹੱਦੇ ਕਰੀਏ ਇੱਕ ਅਰਜ਼ ਤੇਰੇ ਕੀ ਅੱਗੇ, ਅਸੀਂ ਤੇ ਮੰਨੀਏ ਭਾਣੇ ਨੂੰ, ਕੋਈ ਅਜਮੇਰ ਸ਼ਰੀਫ ਨੂੰ ਤੜਫੇ, ਕੋਈ ਤੜਫੇ ਨਨਕਾਣੇ ਨੂੰ। ਸੋ ਇਸ ਕਿਸਮ ਦੀਆਂ ਜਿਹੜੀਆਂ ਦਿੱਕਤਾਂ ਨੇ, ਮਸਾਇਲ ਨੇ, ਇਹ ਸਿਰਫ ਸਿਆਸਤ ਦੇ ਪੱਧਰ ਤੇ ਹੈਗੇ ਆ। ਤੋ ਮੈਨੂੰ ਨਹੀਂ ਲੱਗਦਾ ਕਿ ਸਾਡੀ ਸਕਾਫਤ ਅੱਡ ਆ ਜਾਂ ਸਾਡਾ ਜਿਹੜਾ ਸੱਭਿਆਚਾਰ ਆ, ਸਾਡੀ ਜ਼ੁਬਾਨ ਆ। ਮੈਨੂੰ ਲੱਗਦਾ ਹੈ ਕਿ ਜਿਹੜੀ ਸਾਰੀ ਅਸੀਂ ਡਿਰਾਈਵ ਕੀਤਾ ਜਾਂ ਜੋ ਅਸੀਂ ਸਾਰਾ ਅਦਬ ਹੈ ਪੰਜਾਬੀ ਦਾ, ਉਹਦਾ ਬਹੁਤ ਵੱਡਾ ਹਿੱਸਾ ਜਿਹੜਾ ਹੈਗਾ ਲਹਿੰਦੇ ਪੰਜਾਬ ਤੋਂ ਸਾਨੂੰ ਮਿਲਿਆ ਹੈਗਾ। ਉਹ ਸਾਡੀ ਵਿਰਾਸਤ ਹੈ ਤੇ ਅਸੀਂ ਉਹਨੂੰ ਅੱਗੇ ਤੋਰਨਾ ਹੈਗਾ।
ਲਵਨੀਤ, ਤੁਹਾਨੂੰ ਕੀ ਲੱਗਦਾ ਹੈਗਾ, ਤੁਹਾਡੇ ਵੀ ਪੁਰਖੇ ਸਿਆਲਕੋਟ ਤੋਂ ਆਏ, ਹੁਣ ਤੁਸੀਂ ਹਾਈ ਕੋਰਟ 'ਚ ਵਿਚਰਦੇ ਹੋ, ਤਰ੍ਹਾਂ ਤਰ੍ਹਾਂ ਦੀਆਂ ਸੁਸਾਇਟੀ 'ਚ ਵਿਚਰਦੇ ਹੋ, ਯੂਪੀ ਬਿਹਾਰ ਵੱਲ ਹੋਰ ਤਰ੍ਹਾਂ ਸੋਚਿਆ ਜਾਂਦਾ ਹੈਗਾ ਜਦੋਂ ਵਾਰ ਦੀ ਗੱਲ ਆਉਂਦੀ ਹੈ, ਪੰਜਾਬ ਹੋਰ ਤਰ੍ਹਾਂ ਸੋਚਦਾ ਹੈਗਾ। ਤੁਹਾਡੇ ਲਈ ਕੀ ਮਾਅਨੇ ਨੇ ਜਦੋਂ ਜੰਗ ਦੀਆਂ ਗੱਲਾਂ ਹੁੰਦੀਆਂ ਨੇ ਤਾਂ ਇੱਕ ਉਹ ਪੰਜਾਬੀ ਜਿਹਦੇ ਪੁਰਖੇ ਉੱਥੋਂ ਆਏ ਤੇ ਰਿਹਾ ਇੱਥੇ, ਉਹਦੇ ਲਈ ਕੀ ਮਾਅਨੇ ਨੇ?
ਸਭ ਤੋਂ ਪਹਿਲਾਂ ਤਾਂ ਉਹ ਲੋਕ ਜਿਹੜੇ ਉੱਥੋਂ ਆਏ ਨੇ, ਉਹਨਾਂ ਦੇ ਅੱਖਾਂ ਦੇ ਮੂਹਰੇ ਉਹ ਪੁਰਾਣੇ ਦ੍ਰਿਸ਼ ਆਉਂਦੇ ਨੇ ਜਿਹੜੇ ਉਹਨਾਂ ਨੇ ਹੰਢਾਏ ਨੇ। ਤੇ ਦੂਜਾ, ਨੌਜਵਾਨ ਪੀੜ੍ਹੀ ਨੂੰ ਕੁਛ ਕੁ ਹੁਣ ਪਤਾ ਲੱਗਣ ਲੱਗ ਗਿਆ ਕਿ ਕੀ ਇਹ ਜੰਗ ਦੀਆਂ ਗੱਲਾਂ ਪਿੱਛੇ ਕਿਸੇ ਦਾ ਫਾਇਦਾ ਤਾਂ ਨਹੀਂ ਹੈ, ਕਿ ਕੋਈ ਫਾਇਦਾ ਤਾਂ ਨਹੀਂ ਕਮਾਉਣਾ ਚਾਹ ਰਿਹਾ, ਕੋਈ ਹਥਿਆਰ ਤਾਂ ਨਹੀਂ ਵੇਚਣਾ ਚਾਹੁੰਦਾ, ਕੋਈ ਮਤਲਬ ਇਸ ਤਰ੍ਹਾਂ ਦਾ ਕੋਈ ਪੋਲੀਟੀਕਲ ਫਾਇਦਾ ਤਾਂ ਨਹੀਂ ਲੈਣਾ ਚਾਹੁੰਦਾ।
ਕਿਹਦੇ ਬਾਰੇ ਸੋਚ ਰਹੇ ਲੋਕ?
ਨੌਜਵਾਨ ਮਤਲਬ ਸੋਚਦਾ ਹੈ ਕਿ ਕਿਤੇ ਕੋਈ ਮੁਲਕ ਇਹਦੇ ਚੋਂ ਫਾਇਦਾ ਲੈ ਰਿਹਾ ਹੋਵੇ, ਕੋਈ ਰਾਜਨੀਤੀ ਧਿਰ ਇਹਦੇ ਚੋਂ ਫਾਇਦਾ ਲੈ ਰਹੀ ਹੋਵੇ, ਇਸ ਤਰ੍ਹਾਂ ਦੇ ਸੈਂਟੀਮੈਂਟਸ ਨੂੰ ਭੜਕਾ ਕੇ ਕਿਸੇ ਨੂੰ ਫਾਇਦਾ ਮਿਲਦਾ ਹੋਵੇ। ਤਾਂ ਇਹ ਅੱਜ ਕੱਲ੍ਹ ਦਾ ਨੌਜਵਾਨ ਸੋਚਣ ਲੱਗ ਪਿਆ ਤੇ ਉਹ ਅੰਨ੍ਹੇਵਾਹ ਨਹੀਂ ਇੱਕ ਤਰ੍ਹਾਂ ਤੁਰਦਾ ਕਿ ਜੰਗ ਹੋਣੀ ਚਾਹੀਦੀ ਹੈ, ਕਿਉਂਕਿ ਲੋਕਾਂ ਨੇ ਜੰਗ ਹੰਢਾਈ ਹੈ, 65 'ਚ ਹੰਢਾਈ ਹੈ, 71 'ਚ ਹੰਢਾਈ ਹੈ, ਪਾਰਟੀਸ਼ਨ 'ਚ ਸਭ ਤੋਂ ਵੱਧ ਲੋਕ ਮਰੇ ਨੇ, ਸਭ ਤੋਂ ਵੱਡੀ ਉਜਾੜਾ ਜਿਹੜਾ ਦੁਨੀਆ ਦਾ ਹੈ ਉਹ ਅਸੀਂ ਹੰਢਾਇਆ। ਤੇ ਉਸ ਤੋਂ ਬਾਅਦ ਇਹ ਨੌਜਵਾਨ ਜਿਹੜਾ ਹੈ ਉਹ ਸੋਚਣ ਲੱਗ ਪਿਆ ਹੈ ਕਿ ਇੱਕ ਵਾਰੀ ਇਹ ਸੋਚਣਾ ਤੇ ਵਿਚਾਰ ਕਰਨਾ ਜ਼ਰੂਰੀ ਹੈ ਕਿ ਇਹ ਜੰਗ ਕਿਉਂ ਹੁੰਦੀ ਨੇ, ਇਹਦੇ ਚੋਂ ਫਾਇਦਾ ਕਿਹਦਾ ਹੁੰਦਾ, ਕਿਉਂਕਿ ਜੰਗ ਤੋਂ ਬਾਅਦ ਐਂ ਤਾਂ ਹੈ ਨਹੀਂ ਕਿ ਬਹੁਤ ਸਪੀਡ ਨਾਲ ਹਾਲਾਤ ਬਦਲ ਜਾਂਦੇ ਨੇ, ਨਾ ਕਦੀ ਬਦਲੇ ਨੇ। ਵਰਲਡ ਵਾਰਾਂ ਹੋ ਗਈਆਂ, ਸਾਡੀਆਂ ਮੁਲਕ ਨਾਲ ਜੰਗਾਂ ਲੜੀਆਂ ਹੋਈਆਂ, ਕਿ ਉਸ ਤੋਂ ਬਾਅਦ ਨੈਗੋਸ਼ੀਏਸ਼ਨਾਂ ਹੀ ਹੋਈਆਂ। ਤੇ ਸਾਡੀ ਤਾਂ ਵੈਸੇ ਹੀ ਇੱਕ ਇਹੋ ਜਿਹੀ ਬੌਂਡਿੰਗ ਹੈ ਵੀ ਜੇ ਹੁਣ ਮੈਨੂੰ ਅੱਖਾਂ 'ਤੇ ਪੱਟੀ ਬੰਨ੍ਹ ਕੇ ਜਾਂ ਤੁਹਾਨੂੰ ਕੋਈ ਅੱਖਾਂ 'ਤੇ ਪੱਟੀ ਬੰਨ੍ਹ ਕੇ ਲਾਹੌਰ ਲੈ ਜਾਵੇ ਤੇ ਨਾ ਦੱਸੇ ਵੀ ਮੈਂ ਤੁਹਾਨੂੰ ਲਾਹੌਰ ਲੈ ਆਇਆ, ਤਾਂ ਤੁਹਾਨੂੰ 5-7 ਦਿਨ ਲੱਗ ਜਾਣਗੇ ਇਹ ਪਤਾ ਕਰਨ ਨੂੰ ਕਿ ਮੈਂ ਹੈ ਕਿੱਥੇ ਹੈ, ਮਤਲਬ ਆਪਣੇ ਏਰੀਆ ਦੇ ਵਿੱਚ ਹੀ ਆਪਣੇ ਲੱਗੂਗਾ। ਤੇ ਇਸ ਚੀਜ਼ ਤੋਂ ਮੈਂ ਇਸ ਪੀਸ ਕਾਨਫਰੰਸ ਦਾ ਤੇ ਸਭ ਤੋਂ ਵੱਧ ਮੈਂ ABP Sanjha ਦਾ ਵੀ ਧੰਨਵਾਦੀ ਹਾਂ ਕਿ ਇਹਨਾਂ ਨੇ ਇਸ ਪਹਿਲੂ ਨੂੰ ਚੱਕਿਆ ਕਿ ਪੀਸ ول نوں گل نوں توریا۔ نہیں تاں بہت سارے لوک اس چیز 'ਚ ਰੋਟੀ ਖਾਣ ਨੂੰ، ਇਸ ਚੀਜ਼ ਤੋਂ ਰੋਟੀ ਖਾਣ ਲੱਗੇ نیں وی ਇਸ ਨੂੰ ਭੜਕਾਇਆ ਜਾਵੇ ਤੇ ਇਸ ਤੋਂ ਖਬਰਾਂ ਬਣਾਈਆਂ ਜਾਣ۔ ਤੇ ਮੈਂ ਤੁਹਾਡਾ ਧੰਨਵਾਦੀ ਹਾਂ ਵੀ ਤੁਸੀਂ ਘੱਟੋ ਘੱਟ
ਬਿਲਕੁਲ, ਸਾਨੂੰ ਲੱਗਦਾ ਹਿਊਮੈਨਿਟੀ ਸਭ ਤੋਂ ਵੱਡੀ ਚੀਜ਼ ਹੁੰਦੀ ਹੈ, ਪੱਤਰਕਾਰੀ ਵੀ ਉਹ ਤੋਂ ਛੋਟੀ ਹੈ, ਦੁਨੀਆ ਦਾ ਹਰ ਪੇਸ਼ਾ ਹਿਊਮੈਨਿਟੀ ਤੋਂ ਛੋਟਾ। ਇੱਥੇ ਪਸੰਦ ਕੀ ਕੀ ਆਇਆ ਤੁਹਾਨੂੰ?
ਇੱਥੇ ਦੇ ਲੋਕ, ਇੱਥੇ ਦੀ ਮਹਿਮਾਨ ਨਵਾਜ਼ੀ, ਪੰਜਾਬੀਆਂ ਦੀ ਤੇ ਵੈਸੇ ਹੀ ਮਹਿਮਾਨ ਨਵਾਜ਼ੀ ਦਾ ਪਤਾ ਲੱਗਦਾ। ਇੱਥੇ ਬਿਲਕੁਲ ਨਹੀਂ ਲੱਗਿਆ ਕਿ ਅਸੀਂ ਕਿਤੇ ਹੋਰ ਆਏ ਹਾਂ, ਬਹੁਤ ਹੀ ਮਜ਼ਾ ਆ ਰਿਹਾ ਬਸ।
ਤੁਹਾਨੂੰ ਕੀ ਪਸੰਦ ਆਇਆ ਇੱਥੇ? ਸਭ ਤੋਂ ਵੱਧ ਪਸੰਦ ਕਿਹੜੀ ਗੱਲ ਆਈ ਪੰਜਾਬੀਆਂ ਦੇ? ਕਿਉਂਕਿ ਸੁਭਾਅ 'ਚ ਕਿਤੇ ਨਾ ਕਿਤੇ ਥੋੜਾ ਬਹੁਤਾ ਫਰਕ ਹੋਊ, ਇੱਥੇ ਤੁਹਾਨੂੰ ਕਿਹੜੀ ਗੱਲ ਲੱਗੀ ਕਿ ਵਾਕਈ ਆਹ ਸ਼ਾਨਦਾਰ ਗੱਲ?
ਉਹਨਾਂ ਦੀ ਪੰਜਾਬੀ ਤੇ ਹਰ ਖਾਣੇ 'ਚ ਪਨੀਰ। It's really different, yeah.
ਮੁੰਡਾ ਨਹੀਂ ਪਸੰਦ ਆਇਆ?
Well, I have made many friends, they are Punjabis और बहुत अच्छे दोस्त हैं वो।
ਤਾਈਬਾ, ਤੁਹਾਨੂੰ ਤਾਂ ਨਹੀਂ ਕੋਈ ਮੁੰਡਾ ਪਸੰਦ ਆਇਆ?
ਨਹੀਂ, ਹੁਣੇ ਤੱਕ ਤਾਂ ਕੋਈ ਨਹੀਂ ਪਸੰਦ ਆਇਆ, ਬਟ ਮੈਨੂੰ ਇੱਥੇ ਜਿਹੜੀ ਇੱਕ ਚੰਗੀ ਗੱਲ ਲੱਗੀ, ਉਹ ਭੰਗੜਾ ਤੇ ਢੋਲ ਤੇ ਧਮੱਕਾ ਤੇ ਉਹ ਸਾਰੇ ਜਿਹੜੇ ਪੰਜਾਬੀਆਂ ਦੀ ਜਿੰਦਾ।
ਤੁਸੀਂ ਆਪਣੇ ਭਰਾ ਨੂੰ ਕਹੋਗੇ ਕਿ ਪੰਜਾਬੀ ਹੋਰ ਸ਼ਾਨਦਾਰ ਹੋਊ ਆਉਣ ਵਾਲੇ ਦਿਨਾਂ 'ਚ ਤੁਹਾਡੀ? ਕਿਉਂਕਿ ਤੁਹਾਨੂੰ ਮੈਂ ਵੀ ਪੰਜਾਬੀ 'ਚ ਇੰਟਰਵਿਊ ਕਰ ਰਿਹਾ, ਆਉਣ ਵਾਲੇ ਦਿਨਾਂ 'ਚ ਫੇਰ ਕਰਾਂਗੇ ਜਦੋਂ ਦੁਬਾਰਾ ਆਉਂਗੇ, ਪੰਜਾਬੀ ਹੋਰ ਬਿਹਤਰ ਕਰੋਗੇ?
ਜ਼ਰੂਰ, ਜ਼ਰੂਰ ਕਰਾਂਗੀ।
ਤੁਹਾਡੀ ਪੰਜਾਬੀ ਉਨੀ ਬਿਹਤਰ ਨਹੀਂ ਹੈਗੀ ਜਿੰਨੀ ਹੋਣੀ ਚਾਹੀਦੀ ਹੈ।
ਬਿਲਕੁਲ, ਮੈਨੂੰ ਆਪੇ ਉਹ ਪਤਾ ਹੈ ਕਿ ਉਹ ਓਨੀ ਚੰਗੀ ਨਹੀਂ ਹੈ, ਤੇ ਮੇਰਾ ਜਿਹੜਾ ਭਰਾ ਹੈ ਉਹ ਮੈਨੂੰ ਆਖਦਾ ਰਹਿੰਦਾ, ਤੇ ਉਹਦੇ ਕੋਲੋਂ ਹੋਰ ਮੈਂ ਸਿੱਖਸਾਂ, ਤੇ ਇਨਸ਼ਾਅੱਲਾ ਜਦੋਂ ਅਗਲੀ ਵਾਰੀ ਆਈ ਤਾਂ ਮੇਰੀ ਪੰਜਾਬੀ ਇਸ ਤੋਂ ਚੰਗੀ ਹੋਸੀ।
ਤਾਂ ਤੁਸੀਂ ਦੇਖਿਆ ਚੜ੍ਹਦਾ ਪੰਜਾਬ ਤੇ ਲਹਿੰਦਾ ਪੰਜਾਬ ਜੰਗ ਬਾਰੇ ਕੀ ਸੋਚਦਾਗਾ। 47 ਦੇ ਅੰਦਰ 10 ਲੱਖ ਲੋਕ, ਦੁਨੀਆ ਦਾ ਸਭ ਤੋਂ ਵੱਡਾ ਜੋ ਕਤਲੇਆਮ ਹੋਇਆ ਇਸ ਧਰਤੀ ਦੇ ਉੱਤੇ ਹੋਇਆ ਸੀਗਾ, ਤੇ ਲੋਕਾਂ ਨੂੰ ਦਰਦ ਪਤਾ। ਬਾਰਡਰ ਏਰੀਆ 'ਚ ਜਾ ਕੇ ਲੋਕਾਂ ਨਾਲ ਜਦੋਂ ਗੱਲ ਕਰੀਦੀ ਆ ਤਾਂ ਉਹ ਕਹਿੰਦੇ ਨੇ, ਔਰ ਜਿਹੜੇ ਪੁਰਖੇ ਉਸ ਟਾਈਮ ਦੇ ਬੈਠੇ ਨੇ, ਜਿਹੜੇ ਪਰਿਵਾਰਾਂ ਦੇ ਲੋਕ ਉਸ ਟਾਈਮ ਉਥੋਂ ਉਜੜ ਕੇ ਆਏ ਨੇ, ਉਹਨਾਂ ਨਾਲ ਗੱਲ ਕਰੋ ਤਾਂ ਉਹਨਾਂ ਨੂੰ ਪਤਾ ਕਿ ਜੰਗਾਂ ਦਾ ਮਤਲਬ ਕੀ ਹੁੰਦਾ, ਕਤਲੇਆਮਾਂ ਦਾ ਮਤਲਬ ਕੀ ਹੁੰਦਾ। ਇਸ ਕਰਕੇ ਮਨੁੱਖਤਾ ਦੇ ਇਤਿਹਾਸ 'ਚ ਇਹ ਗੱਲ ਹਮੇਸ਼ਾ ਮੰਨੀ ਜਾਂਦੀ ਹੈ ਕਿ ਜੰਗ ਹਮੇਸ਼ਾ ਮਨੁੱਖਤਾ ਦੇ ਵਿਰੋਧ ਦੇ ਅੰਦਰ ਹੁੰਦੀ ਹੈ। ਹਰ ਜੰਗ ਦੇ ਅੰਦਰ ਮਾਵਾਂ ਦੇ ਪੁੱਤ ਮਰਦੇ ਨੇ। ਤੇ ਲਹਿੰਦੇ ਪੰਜਾਬ ਤੇ ਚੜ੍ਹਦੇ ਪੰਜਾਬ ਦੀ ਨੌਜਵਾਨ ਪੀੜ੍ਹੀ ਖਾਸ ਤੌਰ ਤੇ ਗੱਲ ਕਹਿ ਰਹੀ ਹੈ, ਜਿਹੜੀ ਖੁਸ਼ੀ ਦੀ ਗੱਲ ਆ ਕਿ ਜੰਗਾਂ ਮਸਲਿਆਂ ਦਾ ਹੱਲ ਨਹੀਂ, ਡਾਇਲੌਗ ਮਸਲੇ ਦਾ ਹੱਲ ਆ। ਕੈਮਰਾਮੈਨ ਗਿਰੀਸ਼ ਦੇ ਨਾਲ ਯਾਦਵਿੰਦਰ ਸਿੰਘ, ABP Sanjha, Chandigarh.